ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਤ੍ਰਵੈਣੀ ਕਲੱਬ ਬਠਿੰਡਾ ਦੇ ਵੱਲੋਂ ਧੂਮ-ਧਾਮ ਦੇ ਨਾਲ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਪੰਜਾਬ ਦੇ ਅਮੀਰ ਸੱਭਿਆਚਾਰ ਦੀ ਝਲਕ ਵੇਖਣ ਨੂੰ ਮਿਲੀ ਹੈ, ਜਿਸ ਦੇ ਵਿੱਚ ਨੌਜਵਾਨਾਂ ਨੇ ਗਿੱਧੇ ਤੇ ਹੋਰ ਲੋਕ ਨਾਚਾਂ ਦੇ ਰਾਹੀਂ ਪੰਜਾਬੀ ਵਿਰਸੇ ਨੂੰ ਤਾਜ਼ਾ ਕੀਤਾ ਹੈ। ਇਸ ਸਮਾਗਮ ਦੇ ਵਿੱਚ ਅੰਤਰਰਾਸ਼ਟਰੀ ਗਿੱਧਾ ਕੋਚ ਪਾਲ ਸਿੰਘ ਸਮਾਉ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਤੇ ਉਹਨਾਂ ਨੇ ਆਪਣੇ ਸੰਬੋਧਨ ਦੇ ਵਿੱਚ ਕਿਹਾ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਤੀਆਂ ਵਰਗੇ ਤਿਉਹਾਰਾਂ ਦਾ ਰੁਝਾਨ ਘਟ ਗਿਆ, ਪਰ ਹੁਣ ਨੌਜਵਾਨਾਂ ਦੇ ਵਿੱਚ ਇਸ ਨੂੰ ਮਨਾਉਣ ਦਾ ਉਤਸ਼ਾਹ ਮੁੜ ਤੋਂ ਵੱਧ ਰਿਹਾ। ਉਹਨਾਂ ਨੇ ਸਾਰਿਆਂ ਨੂੰ ਸੱਦਾ ਦਿੱਤਾ ਕਿ ਉਹ ਆਪਣੇ ਸੱਭਿਆਚਾਰ ਦੇ ਨਾਲ ਜੁੜੇ ਰਹਿਣ ਤੇ ਇਸ ਤਿਉਹਾਰ ਨੂੰ ਜ਼ਰੂਰ ਮਨਾਉਣ। ਤੇ ਸਮਾਗਮ ਦੇ ਵਿੱਚ ਪੰਜਾਬੀ ਫਿਲਮ ਰੀਤਾਂ ਨਾਲ ਪ੍ਰੀਤਾਂ ਦੀ ਸਟਾਰ ਕਾਸਟ ਵੀ ਪਹੁੰਚੀ ਹੈ, ਜਿਨ੍ਹਾਂ ਨੇ ਸ਼ਹਿਰ ਵਾਸੀਆਂ ਨੂੰ ਤੀਆਂ ਦੀ ਮੁਬਾਰਕ ਦਿੱਤੀ ਹੈ ਤੇ ਆਪਣੀ ਆਉਣ ਵਾਲੀ ਫਿਲਮ ਬਾਰੇ ਜਾਣਕਾਰੀ ਦਿੱਤੀ ਹੈ। ਤ੍ਰਵੈਣੀ ਕਲੱਬ ਦੇ ਪ੍ਰਧਾਨ ਡਾਕਟਰ ਅਮਰਜੀਤ ਕੌਰ ਨੇ ਮੁੱਖ ਮਹਿਮਾਨਾਂ ਦਾ ਸਨਮਾਨ ਕੀਤਾ ਹੈ ਤੇ ਉਹਨਾਂ ਦਾ ਬਠਿੰਡਾ ਪਹੁੰਚਣ ਤੇ ਧੰਨਵਾਦ ਵੀ ਕੀਤਾ ਹੈ। ਉਹਨਾਂ ਨੇ ਕਿਹਾ ਕਿ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਅੱਗੇ ਵਧਾਈਏ ਤੇ ਇਸ ਨੂੰ ਬਚਾ ਕੇ ਰੱਖੀਏ ਤੇ ਉਹਨਾਂ ਨੇ ਅਜਿਹੇ ਤਿਉਹਾਰਾਂ ਦੀ ਮਹੱਤਤਾ ਤੇ ਵੀ ਜ਼ੋਰ ਦਿੱਤਾ ਹੈ।
ਤ੍ਰਵੈਣੀ ਕਲੱਬ ਵੱਲੋਂ 19ਵਾਂ ਤੀਜ ਮੇਲਾ ਲਾਇਆ ਜਾ ਰਿਹਾ ਹੈ, ਜੋ ਕਿ ਬੜੇ ਸਾਲਾਂ ਤੋਂ ਇਹ ਮੇਲਾ ਇਸੇ ਤਰ੍ਹਾਂ ਹੀ ਲੱਗਦਾ ਹੈ। ਪਿਛਲੇ ਵਾਰੀ ਸਾਡਾ ਵੈਨਿਊ ਹੋਰ ਸੀ, ਇਸ ਵਾਰ ਇੱਥੇ ਹੈ। ਇਸ ਮੇਲੇ ਦੀ ਖਾਸੀਅਤ ਇਹ ਹੈ ਕਿ ਇਸ ਵਿੱਚ ਸਾਰੇ ਕਲੱਬ ਦੇ ਮੈਂਬਰ ਪੰਜਾਬੀ ਪਹਿਰਾਵੇ ਵਿੱਚ ਸਜੇ ਹੁੰਦੇ ਹਨ ਔਰ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਪਾਰਟੀਸਪੇਟ ਕਰਨਾ ਹੈ, ਉਹ ਵੀ ਪੰਜਾਬੀ ਪਹਿਰਾਵੇ ਦੇ ਵਿੱਚ ਹੀ ਪਰਮਿਟ ਕੀਤੇ ਜਾਂਦੇ ਹਨ। ਅੱਜ ਦੇ ਇਸ ਮੇਲੇ ਦੇ ਮੁੱਖ ਮਹਿਮਾਨ ਮੈਡਮ ਡਾਕਟਰ ਪ੍ਰਭ ਸ਼ਰਨ ਕੌਰ ਸਿੱਧੂ, ਜੋ ਕਿ ਪਟਿਆਲੇ ਤੋਂ ਪ੍ਰਿੰਸੀਪਲ ਰਿਟਾਇਰਡ ਹੋਏ ਹਨ, ਉਹ ਪਹੁੰਚ ਰਹੇ ਹਨ। ਨਾਲ ਹੀ ਉਹਨਾਂ ਦੇ ਪਾਲ ਸਿੰਘ ਸਮਾਉ, ਜੋ ਕਿ ਸਾਡੇ ਗਿੱਧਿਆਂ ਦੇ ਕੋਚ ਨੇ, ਇੰਟਰਨੈਸ਼ਨਲ ਗਿੱਧਾ ਕੋਚ ਹੈ। ਇਸ ਤੋਂ ਇਲਾਵਾ ਵਿਸ਼ੇਸ਼ ਮਹਿਮਾਨ ਪ੍ਰਿੰਸੀਪਲ ਜਸਪਾਲ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਗੁਰਿੰਦਰਦੀਪ ਕੌਰ ਵੀ ਨਾਲ ਪਹੁੰਚ ਰਹੇ ਹਨ। ਸੋ ਅੱਜ ਦਾ ਇਹ ਜਿਹੜਾ ਮੇਲਾ ਹੈ, ਮੈਨੂੰ ਲੱਗਦਾ ਵੀ ਸਾਡੀ ਆਉਣ ਵਾਲੀ ਪੀੜ੍ਹੀਆਂ ਨੂੰ ਵਿਰਸੇ ਦੀ ਯਾਦ ਦਿਵਾਉਂਦਾ ਰਹੂਗਾ, ਕਿਉਂਕਿ ਇਹ ਕਲੱਬ ਲਗਾਤਾਰ 19 ਸਾਲਾਂ ਤੋਂ ਵਿਰਸੇ ਦੀ ਝਾਤ ਪਵਾਉਂਦਾ ਰਹਿੰਦਾ ਹੈ।
ਆਏ ਹੋ ਬਠਿੰਡੇ, ਕੀ ਕਹਿਣਾ?
ਬਹੁਤ ਚੰਗਾ ਲੱਗਦਾ। ਪੰਜਾਬ ਦੇ ਵਿੱਚ ਜਿਹੜਾ ਇਹ ਤਿਉਹਾਰ ਆ, ਤੀਆਂ ਦੇ ਤਿਉਹਾਰ ਨੇ, ਮੁੜ ਸੁਰਜੀਤ ਹੋਏ ਨੇ। ਸੋ ਇੱਥੇ ਆ ਕੇ ਬਹੁਤ ਚੰਗਾ ਲੱਗਿਆ ਤੇ ਕਿੰਨਾ ਚਾਅ ਚੜ੍ਹਿਆ ਹੋਇਆ। ਭੈਣਾਂ ਪੰਜਾਬੀ ਰਵਾਇਤਾਂ ਦੇ ਅਨੁਸਾਰ ਦੋਹੇ ਲਾ ਲਾ ਕੇ ਸਾਡੇ ਪਿਆਰ ਸਤਿਕਾਰ ਦਾ ਜ਼ਾਹਿਰ ਕਰ ਰਹੀਆਂ ਨੇ, ਤਾਂ ਬਹੁਤ ਚੰਗਾ ਲੱਗ ਰਿਹਾ। ਦੇਖੋ, ਭੈਣਾਂ ਦੇ ਚਿਹਰੇ ਦੇ ਉੱਤੇ ਬੜੀ ਖੁਸ਼ੀ ਹੈ। ਸੋ ਬਹੁਤ ਜ਼ਿਆਦਾ ਮਨ ਖੁਸ਼ ਹੈ ਇਹਨਾਂ ਕੋਲ ਆ ਕੇ।
ਤੁਸੀਂ ਜਗ੍ਹਾ ਜਗ੍ਹਾ ਗਏ ਹੋਵੋਗੇ ਤੀਆਂ ਤੇ।
ਜੀ।
ਜਿਹੜਾ ਬਦਲਾਅ ਵੀ ਕਾਫੀ ਆ ਗਿਆ ਸਮੇਂ ਦੇ ਨਾਲ, ਕਿਵੇਂ ਦੇਖਦੇ ਹੋ?
ਦੇਖੋ, ਸਮੇਂ ਦੇ ਵਿੱਚ ਬਦਲਾਅ ਆਉਣਾ ਬਹੁਤ ਜ਼ਰੂਰੀ ਹੈ, ਹਨਾ। ਜੇ ਹੁਣ ਆਪਾਂ ਕਹੀਏ ਸ਼ਹਿਰਾਂ ਦੇ ਵਿੱਚ ਜਿਹੜਾ ਹੁੰਦਾ ਗਾ, ਨਾ ਤਾਂ ਸ਼ਹਿਰਾਂ ਦੇ ਵਿੱਚ ਉਹ ਬਰੋਟੇ ਲੱਭਦੇ, ਨਾ ਤਰਵੈਣੀਆਂ ਲੱਭਦੀਆਂ ਨੇ ਤੇ ਨਾ ਉਹ ਸੱਥਾਂ ਲੱਭਦੀਆਂ ਨੇ। ਤਾਂ ਪਰਿਵਰਤਨ ਦੇ ਨਾਲ ਨਾਲ ਘੱਟੋ ਘੱਟ ਸਾਡਾ ਜਿਹੜਾ ਵਿਰਸਾ ਗਾ ਉਹ ਵਾਪਸ ਮੁੜਿਆ ਤੇ ਮੈਨੂੰ ਲੱਗਦਾ ਤੀਆਂ ਦਾ ਸ਼ਹਿਰਾਂ ਦੇ ਵਿੱਚ ਜ਼ਿਆਦਾ ਰੁਝਾਨ ਵਧਿਆ ਗਾ ਤੇ ਹਰ ਸ਼ਹਿਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਤੀਆਂ ਲੱਗੀਆਂ ਨੇ। ਦੇਖੋ, ਕਿੰਨੀਆਂ ਗਿਣਤੀ ਦੇ ਵਿੱਚ ਭੈਣਾਂ ਇੱਥੇ ਆਈਆਂ ਹੋਈਆਂ ਨੇ ਤੇ ਸਮੇਂ ਦਾ ਪਰਿਵਰਤਨ ਹੋਣਾ ਬਹੁਤ ਜ਼ਰੂਰੀ ਹੈ ਜੀ।
ਪਿੰਡਾਂ 'ਚ ਗਾਇਬ ਹੋਣ ਦਾ ਕਾਰਨ ਕੀ ਹੈ?
ਨਹੀਂ, ਗਾਇਬ ਨਹੀਂ ਹੋਈ, ਗਾਇਬ ਨਹੀਂ ਹੋਈਆਂ।
ਸ਼ਹਿਰਾਂ 'ਚ?
ਨਾ, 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 ਗਾਇਬ ਨਹੀਂ ਹੋਈਆਂ। ਸਾਡੇ ਆਪਦੇ ਪਿੰਡ ਦੇ ਵਿੱਚ ਟ੍ਰੈਡੀਸ਼ਨਲ ਤੀਆਂ ਅਸੀਂ 25 ਸਾਲ ਤੋਂ ਲਵਾ ਰਹੇ ਹਾਂ, ਬਹੁਤ ਵੱਡੇ ਪੱਧਰ ਤੇ। ਪਿੰਡਾਂ ਦੇ ਵਿੱਚ ਉਹ ਟ੍ਰੈਡੀਸ਼ਨਲ ਜਾਰੀ ਹੈ ਵੀ ਸ਼ਹਿਰਾਂ, ਮੇਰਾ ਕਹਿਣ ਦਾ ਭਾਵ ਐ ਸੀ ਵੀ ਸ਼ਹਿਰਾਂ ਵਿੱਚ ਰੁਝਾਨ ਜ਼ਿਆਦਾ ਵੱਧ ਗਿਆ, ਪਰ ਪਿੰਡਾਂ ਦੇ ਵਿੱਚ ਜਿਹੜੀਆਂ ਉਹੀ ਟ੍ਰੈਡੀਸ਼ਨਲ ਢੰਗ ਨਾਲ ਤੀਆਂ ਲੱਗ ਰਹੀਆਂ ਨੇ, ਉਦਾਂ ਹੀ ਲੰਬੇ ਸਮੇਂ ਦੀਆਂ ਲੱਗ ਰਹੀਆਂ ਤੇ ਉਵੇਂ ਬਰੋਟਿਆਂ ਥੱਲੇ ਪੀਂਘਾਂ ਪਈਆਂ ਨੇ, ਸੱਥਾਂ ਦੇ ਵਿੱਚ ਹੀ ਲੱਗ ਰਹੀਆਂ ਨੇ। ਸ਼ਹਿਰਾਂ ਦੇ ਵਿੱਚ ਕਿਤੇ ਨਾ ਕਿਤੇ ਏਸੀਆਂ ਦੇ ਅੰਦਰ ਚਲੀਆਂ ਗਈਆਂ, ਪੈਲਸਾਂ ਦੇ ਵਿੱਚ ਚਲੀਆਂ ਗਈਆਂ, ਪਰ ਉਹ ਕੋਈ ਗੱਲ ਨਹੀਂ, ਵਿਰਸਾ ਵਾਪਸ ਆ ਰਿਹਾ ਹੈਗਾ, ਉਹ ਸਮੇਂ ਦੇ ਨਾਲ ਆਪ ਹੀ ਹਾਲਾਂ ਦੇ ਵਿੱਚੋਂ ਬਾਹਰ ਆ ਜਾਣਗੀਆਂ।
ਬੀਬੀਆਂ ਨੂੰ ਕੀ ਕਹਿਣਾ ਚਾਹੁੰਦੇ ਆ ਵੀ ਤੀਆਂ ਨੂੰ ਜਿਹੜਾ ਜਿੰਦਾ ਰੱਖਿਆ ਜਾਵੇ, ਕੀ ਕਰਨਾ ਚਾਹੀਦਾ?
ਦੇਖੋ, ਇਹ ਆਪਣੇ ਮਾਲਵੇ ਦੇ ਹੀ ਨਾਮ ਆ ਨਾ ਤੀਆਂ। ਤੀਆਂ ਦਾ ਮਤਲਬ ਕੀ ਹੈ? ਤੀਆਂ ਦੀ ਡੈਫੀਨੇਸ਼ਨ ਆ ਧੀਆਂ। ਤੇ ਤੀ ਬੋਲਿਆ ਜਾਂਦਾ ਸੀ, ਧੀਆਂ ਨੂੰ ਤੀਆਂ, ਹਨਾ। ਮਾਲਵੇ ਦਾ ਇਹ ਸ਼ਬਦ ਆ। ਤਾਂ ਇਹ ਕੁੜੀਆਂ ਦਾ ਤਿਉਹਾਰ ਆ, ਕੁੜੀਆਂ ਦੇ ਹੱਸਣ ਖੇਡਣ ਦਾ ਗਾ। ਸਾਉਣ ਦੇ ਮਹੀਨੇ, ਹਰੇ ਭਰੇ ਮਹੀਨੇ ਦੇ ਵਿੱਚ ਪੇਕੇ ਘਰੋਂ ਆਉਂਦੀਆਂ ਨੇਗੀਆਂ, ਹਨਾ, ਉਹਨਾਂ ਮਾਪੇ ਉਹਨਾਂ ਨੂੰ ਸਤਿਕਾਰ ਦਿੰਦੇ ਨੇ। ਅਲੋਪ ਹੋ ਗਈਆਂ ਸੀ, ਬੜੀ ਕੋਸ਼ਿਸ਼ ਕੀਤੀ ਆ ਜੱਦੋ ਜਹਿਦ ਦੇ ਨਾਲ ਦੁਬਾਰਾ ਪਿੰਡਾਂ ਦੀਆਂ ਤੇ ਸ਼ਹਿਰਾਂ ਦੀਆਂ ਜਿਹੜੀਆਂ ਸੱਥਾਂ ਨੇ, ਉਹਦੇ ਵਿੱਚ ਰੌਣਕਾਂ ਲਾਉਣ ਦਾ ਮੌਕਾ ਮਿਲਿਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਚਰਨਜੀਤ ਕੌਰ ਬਰਾੜ ਤੇ ਅੱਜ ਅਸੀਂ ਪਹੁੰਚੇ ਹਾਂ ਬਠਿੰਡੇ ਦੀਆਂ ਤੀਆਂ ਤੇ। ਤੇ ਇੱਥੇ ਆ ਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਲੋਕੀ ਆਪਣੇ ਰੀਤੀ ਰਿਵਾਜਾਂ ਨਾਲ ਜਿਹੜੇ ਆਪਣੇ ਚੀਜ਼ਾਂ ਜਿਹੜੀਆਂ ਆਪਣੀਆਂ ਮੇਲੇ ਹੋ ਗਏ, ਤਿਉਹਾਰ ਹੋ ਗਏ, ਜਿਹੜੀ ਵੀ ਚੀਜ਼ਾਂ ਆਪਣੇ ਸੱਭਿਆਚਾਰ ਨਾਲ ਰਿਲੇਟਡ ਨੇ, ਉਹ ਭੁੱਲਦੇ ਜਾ ਰਹੇ ਸੀ, ਵਿਸਰਦੇ ਜਾ ਰਹੇ ਸੀਗੇ, ਉਹਨਾਂ ਨਾਲ ਦੁਬਾਰਾ ਜੁੜ ਰਹੇ ਨੇ, ਤਾਂ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਫਿਲਮ 'ਚ ਕੀ ਖਾਸ ਹੈ ਜੀ?
ਫਿਲਮ ਜਿਹੜੀ ਆਪਣੀ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਹੈ, ਜਨਮ ਤੋਂ ਲੈ ਕੇ ਵਿਆਹ ਸ਼ਾਦੀ ਤੱਕ ਦੇ ਜਿੰਨੇ ਰੀਤੀ ਰਿਵਾਜ ਨੇ ਆਪਣੇ, ਜਿੰਨੇ ਗੌਣ ਹੁੰਦੇ ਸੀਗੇ, ਜਿੰਨੇ ਲੋਕ ਗੀਤ ਨੇ, ਉਹਨਾਂ ਸਾਰਿਆਂ ਨਾਲ ਰਿਲੇਟਡ ਆ।
ਨਾਮ ਕੀ ਫਿਲਮ ਦਾ?
ਰੀਤਾਂ ਨਾਲ ਪ੍ਰੀਤਾਂ ਜੀ। ਅੱਜ ਉਹ YouTube, ਪਹਿਲਾਂ ਚੌਪਾਲ ਤੇ ਆਈ ਸੀਗੀ ਉਹ, ਤੇ ਅੱਜ 7 ਵਜੇ ਜਿਹੜਾ ਫਸਟ ਐਪੀਸੋਡ ਹੈ ਰੀਤਾਂ ਨਾਲ ਪ੍ਰੀਤਾਂ ਤੇ, ਉਹ YouTube ਤੇ ਅੱਜ ਰਿਲੀਜ਼ ਹੋ ਚੁੱਕਿਆ ਹੈ 7 ਵਜੇ, ਤੇ ਸਾਰੇ ਜਣੇ ਜ਼ਰੂਰ ਦੇਖਿਓ। ਹਾਂਜੀ, thank you.
ਬਹੁਤ ਵਧੀਆ ਜੀ, ਸੁਭਾਗਾ ਦਿਨ ਆ ਅੱਜ। ਤ੍ਰਿਵੇਣੀ ਕਲੱਬ ਦੇ ਸਾਰੇ ਮੈਂਬਰਸ, ਮੇਰੀ ਭੈਣ ਅਮਰਜੀਤ ਕੌਰ ਕੋਟਫੱਤਾ, ਪਵਿੱਤਰ ਕੌਰ ਜੀ, ਇਹਨਾਂ ਦੀ ਪੂਰੀ ਟੀਮ, ਜਿਨ੍ਹਾਂ ਨੇ ਬੜੇ ਲੰਮੇ ਸਮੇਂ ਤੋਂ ਇਹ ਜਿਹੜਾ ਰੀਤਾਂ ਜਿਹੜੀਆਂ ਨੇ ਉਹਨਾਂ ਨੂੰ ਵਾਕਈ ਹੀ ਪ੍ਰੀਤਾਂ ਪਾਈਆਂ ਨੇ। ਸੋ ਸਾਡੀ ਪੂਰੀ ਟੀਮ ਫਿਲਮ ਦੀ ਰੀਤਾਂ ਨਾਲ ਪ੍ਰੀਤਾਂ, ਸਾਡੇ ਗੁਰੂ ਮਾਂ ਡਾਕਟਰ ਪ੍ਰਭਸ਼ਰਨ ਕੌਰ ਜੀ ਸਿੱਧੂ ਚੰਦ ਮਿੰਟਾਂ ਦੇ ਵਿੱਚ ਉਹ ਵੀ ਪਹੁੰਚ ਰਹੇ ਨੇ। ਸੋ ਸਾਰੀ ਟੀਮ, ਸਾਡੀ ਫਿਲਮ ਦੀ ਹੀਰੋਇਨ ਚਰਨਜੀਤ ਕੌਰ ਬਰਾੜ, ਜਸਵੀਰ ਕੌਰ ਕਾਲੇਕੇ ਜੀ, ਬਲਜੀਤ ਕੌਰ ਜੀ, ਅਮਨ, ਸੋ ਸਾਰੀ ਟੀਮ ਸਾਡੀ ਜਿਹੜੀ ਆ ਪਹੁੰਚੀ ਆ ਭੈਣ ਜੀ ਹੋਣਾਂ ਦੇ ਸੱਦੇ ਤੇ। ਸੋ ਬਹੁਤ ਸੁਭਾਗਾ ਦਿਨ ਅੱਜ। ਔਰ ਅੱਜ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਸਾਡੀ ਫਿਲਮ ਜਿਹੜੀ ਆ ਉਹ YouTube ਤੇ ਪੈ ਗਈ ਆ, 7 ਵਜੇ ਚੱਲੀ ਆ। ਸੋ ਇਹ ਫੰਕਸ਼ਨ ਸਾਡੇ ਲਈ ਬਹੁਤ ਹੀ ਜਿਹੜਾ ਹੈ ਭਾਗਾਂ ਵਾਲਾ। ਸੋ ਭੈਣ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਕੋਟਫੱਤਾ ਫੈਮਿਲੀ ਦਾ, ਪੂਰੇ ਤ੍ਰਿਵੇਣੀ ਕਲੱਬ ਦੇ ਇੱਕ ਇੱਕ ਮੈਂਬਰ ਦਾ, ਜਿਨ੍ਹਾਂ ਦੀ ਅਣਥੱਕ ਮਿਹਨਤ ਜਿਹੜੀ ਆ ਉਹ ਹਰ ਸਾਲ ਵੱਧਦਾ ਹੀ ਜਾ ਰਿਹਾ ਹੈ ਕਾਫਲਾ। ਸੋ ਵਧਾਈ ਦਿੰਦਾ ਮੈਂ ਇਹਨਾਂ ਨੂੰ।
ਤੁਸੀਂ ਲੇਟ ਹੋ ਗਏ।
ਹਾਂ, ਅਸੀਂ ਲੇਟ ਜ਼ਰੂਰ ਹੋ ਗਏ, ਬਾਰਿਸ਼ ਬਹੁਤ ਸੀ, ਪਟਿਆਲੇ ਤੋਂ ਲੈ ਕੇ ਸੰਗਰੂਰ ਤੱਕ ਬਹੁਤ ਜ਼ਿਆਦਾ ਬਾਰਿਸ਼ ਸੀ। ਸੋ ਉਰੇ ਤਾਂ ਬਹੁਤ ਗਰਮੀ ਆ, ਮੌਸਮ ਉਹ ਆ, ਪਰ ਅਸੀਂ ਜਿਹੜਾ ਹੈ ਪੂਰਾ ਟਾਈਮ ਜਿਹੜਾ ਹੈ ਕੱਢ ਕੇ ਆਏ ਹਾਂ ਅੱਜ। Thank you very.